ਲਓ ਵੀ ਮਿੱਤਰੋ, ਐਵੇਂ ਹੱਸੀ ਨਾ ਜਾਇਓ ਤੇ ਆਹ ਕਮਾਲ ਦੇਖੋ। ਆਹ ਹੁਣ ਕੁੱਤਿਆਂ ਦੇ ਵੱਗ ਇਕੱਠੇ ਹੋ ਕੇ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਆਪਣੇ ਸ਼ਹਿਰ ਸੰਗਰੂਰ ਦੇ ਸਿਵਲ ਹਸਪਤਾਲ ਦੇ ਵਿੱਚ ਇਲਾਜ ਕਰਾਉਣ ਆਏ ਨੇ।
ਮਿੱਤਰ ਪਿਆਰੋ, ਤੁਹਾਨੂੰ ਮੁੱਖ ਮੰਤਰੀ ਭਗਵੰਤ ਮਾਨ ਦੇ ਜ਼ਿਲ੍ਹੇ ਸੰਗਰੂਰ ਦੇ ਸਰਕਾਰੀ ਹਸਪਤਾਲ ਦੀ ਅਸਲੀਅਤ ਦਿਖਾਉਣ ਲੱਗੇ ਹਾਂ। ਇਹ ਮੇਨ ਸਿਵਲ ਹਸਪਤਾਲ ਹੈ।
ਉਹ ਨਾ ਬਈ ਨਾ, ਇਹ ਹਸਪਤਾਲ ਕੋਈ ਜਾਨਵਰਾਂ ਦਾ ਨਹੀਂਗਾ, ਇਹ ਬੰਦਿਆਂ ਦਾ ਸਿਵਲ ਹਸਪਤਾਲ ਹੈ ਸੰਗਰੂਰ ਦੇ ਵਿੱਚ। ਔਰ ਇਹ ਜਿਹੜੇ ਕੁੱਤੇ ਨੇ, ਇਹ ਪੰਜਾਬ ਸਰਕਾਰ ਦੀ ਇਲਾਜ ਕ੍ਰਾਂਤੀ ਤੋਂ ਇੰਨੇ ਪ੍ਰਭਾਵਿਤ ਹੋਏ ਨੇ। ਇਹ ਵੇਖੋ, ਜਿੱਥੇ ਬੰਦਿਆਂ ਨੇ ਪਰਚੀਆਂ ਕਟਾਉਣ ਲਈ ਲਾਈਨਾਂ 'ਚ ਲੱਗਣਾ ਹੁੰਦਾ ਹੈ, ਉੱਥੇ ਹੁਣ ਸੁੱਖ ਨਾਲ ਕੁੱਤੇ ਲਾਈਨਾਂ 'ਚ ਲੱਗੇ ਪਏ ਨੇ। ਆ ਤੁਸੀਂ ਉੱਪਰ ਪੜੋ, ਇਹ ਪਰਚੀਆਂ ਕਟਾਉਣ ਵਾਲਾ ਕਾਊਂਟਰ ਹੈ। ਆ ਵੇਖ, ਆ ਵੇਖ, ਕਿਉਂ ਸਜੇ ਬੈਠੇ ਨਾ ਲਾਈਨਾਂ ਦੇ ਵਿੱਚ, ਕਤਾਰਾਂ ਦੇ ਵਿੱਚ ਕੁੱਤੇ। ਫੇਰ ਦੱਸ ਦਿਆਂ, ਇਲਾਜ ਕ੍ਰਾਂਤੀ ਤੋਂ ਪ੍ਰਭਾਵਿਤ ਇੰਨੇ ਹੋਏ ਨੇ ਕਿ ਮੁੱਖ ਮੰਤਰੀ ਦੇ ਆਪਣੇ ਸ਼ਹਿਰ ਸੰਗਰੂਰ ਦੇ ਵਿੱਚ ਇਹ ਸੀਨ ਤੁਸੀਂ ਦੇਖ ਰਹੇ ਹੋ। ਪੰਜਾਬ 'ਚ ਇਲਾਜ ਕ੍ਰਾਂਤੀ ਕਾਹਦੀ ਆਈ ਹੈ? ਇਹ ਕਤੀੜਾਂ ਨੂੰ ਤਾਂ ਵੱਜੀਆਂ ਪਈਆਂ ਮੌਜਾਂ। ਆਹ ਵੇਖੋ ਤੁਸੀਂ, ਕਿਉਂ ਹੈ ਕਿ ਨਾ ਠਾਠਾਂ?